ਚਲੋ ਗੱਲ ਪੱਤਰਕਾਰਾਂ ਦੀ ਚੱਲੀ ਆ, ਤਾਂ ਪੱਤਰਕਾਰਾਂ ਨਾਲ ਹੋਰ ਵੀ ਬਹੁਤ ਥਾਂ ਦੇ ਉੱਤੇ ਕੀ ਕੁਝ ਹੁੰਦਾ, ਉਹਦੇ ਬਾਰੇ ਸ਼ਾਇਦ ਮੈਨੂੰ ਲੱਗਦਾ ਬਹੁਤੀਆਂ ਗੱਲਾਂ ਪਤਾ ਨਹੀਂ ਲੱਗਦੀਆਂ। ਤੇ ਮਿੰਟੂ ਜੀ, ਕੱਲ ਮਾਨ ਸਾਹਿਬ ਆਏ ਸੀਗੇ ਬਰਨਾਲੇ।
ਅੱਛਾ ਜੀ।
ਤਾਂ ਉੱਥੇ ਬਰਨਾਲੇ ਆਏ ਮਾਨ ਸਾਹਿਬ, ਚਲੋ ਮੀਥਿਆ ਲਈ ਆਪਣੇ ਉਮੀਦਵਾਰਾਂ ਲਈ ਆਉਣਾ ਹੀ ਆਉਣਾ ਮਾਨ ਸਾਹਿਬ ਨੇ ਨਾ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ।
ਆਉਣਾ ਹੀ ਹੈ ਜੀ, ਆਉਣਾ ਹੀ ਆਉਣਾ, ਬਿਲਕੁਲ ਬਿਲਕੁਲ।
ਚਲੋ ਉੱਥੇ ਆਏ, ਕਹਿੰਦੇ ਕਿ ਜਿਹੜੇ ਸੋਸ਼ਲ ਮੀਡੀਆ ਵਾਲੇ ਕੁਝ ਪੱਤਰਕਾਰ ਹੈ ਨਾ, ਉਹਨਾਂ ਦੇ ਘਰਾਂ ਦੇ ਵਿੱਚ, ਮੈਨੂੰ ਇੱਕ ਪੱਤਰਕਾਰ ਨੇ ਦੱਸੀ, ਕਹਿੰਦਾ ਮੇਰੇ ਨਾਲ ਵੀ ਇਦਾਂ ਹੀ ਹੋਇਆ, ਪਰ ਚਲੋ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ ਵੀ, ਹੈ ਨਾ, ਕਿਉਂਕਿ ਤਾਂ ਉਹ ਕਹਿੰਦੇ ਕਿ ਬਾਈ ਪੁਲਿਸ ਵਾਲੇ ਆਏ ਰਾਤ ਨੂੰ ਘਰੇ, ਕਹਿੰਦੇ ਕਿ ਹਾਂ ਬਾਈ, ਉਹਨਾਂ ਨੂੰ ਪਤਾ ਨਹੀਂ ਸੀ ਮੈਂ ਪੱਤਰਕਾਰ ਹਾਂ।
ਅੱਛਾ ਜੀ। ਜੀ ਕਾਹਨੂੰ ਲੋੜ ਹੀ ਨਹੀਂ।
ਕਹਿੰਦੇ ਕਿ ਮੇਰੇ ਤੋਂ ਇਲਾਵਾ ਮੈਂ ਬਾਅਦ 'ਚ ਪੜਤਾਲ ਕੀਤੀ, ਹੋਰ ਕਈਆਂ ਦੇ ਘਰਾਂ 'ਚ ਵੀ ਹੋ ਸਕਦਾ ਇਸ ਤਰ੍ਹਾਂ ਦੇ ਨਾਲ ਗਏ ਹੋਣ। ਕਹਿੰਦੇ ਕਿ ਕਈਆਂ ਨੂੰ ਦਾਬੇ ਸ਼ਾਬੇ ਮਾਰੇ, ਕਹਿੰਦੇ ਬਾਈ ਤੂੰ ਪੋਸਟਾਂ ਪਾਉਣਾ ਗਾ। ਅਸਲ ਦੇ ਵਿੱਚ ਹੋਇਆ ਕੀ ਸੀ, ਕਹਿੰਦੇ ਕਿ ਤਿੰਨ ਚਾਰ ਜਥੇਬੰਦੀਆਂ ਸੀ, ਉਹਨਾਂ ਦੇ ਆਪਣੇ ਆਪਣੇ ਪ੍ਰੋਟੈਸਟ ਸੀਗੇ ਸਾਰਿਆਂ ਦੇ। ਕੋਈ ਅੰਗਹੀਨ ਸੀਗੇ, ਉਹਨਾਂ ਨੇ ਆਪਣੇ ਵਿਚਾਰਿਆਂ ਨੇ ਪ੍ਰੋਟੈਸਟ ਕੀਤਾ। ਉਸ ਤੋਂ ਇਲਾਵਾ ਬੇਰੁਜ਼ਗਾਰ ਸੀਗੇ, ਕੱਚਾ ਮੁਲਾਜ਼ਮ ਸੀਗੇ, ਉਹਨਾਂ ਨੇ ਅਲੱਗ ਤੋਂ ਪ੍ਰਦਰਸ਼ਨ ਕੀਤਾ, ਕਿਸੇ ਨੇ ਕਾਲੀਆਂ ਝੰਡੀਆਂ ਦਿਖਾਈਆਂ, ਚਲੋ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੇ ਕੀਤਾ। ਕਹਿੰਦੇ ਕਿ ਅਸੀਂ ਉਹਨਾਂ ਦੀਆਂ ਫੋਟੋਆਂ ਵਗੈਰਾ ਜਾਂ ਵੀਡੀਓ ਵਗੈਰਾ ਅਸੀਂ ਸੋਸ਼ਲ ਮੀਡੀਆ ਉੱਤੇ ਬਹੁਤੇ ਨੇ ਪਾਈਆਂ ਸੀਗੀਆਂ। ਕਹਿੰਦੇ ਕਿ ਬਾਈ ਰਾਤਾਂ ਨੂੰ ਪੁਲਿਸ ਭੇਜੀ ਘਰਾਂ ਦੇ ਵਿੱਚ, ਬੰਦੇ ਤੇ ਦਾਬੇ ਮਰਵਾਏ। ਕਹਿੰਦੇ ਕਿ ਬਾਈ ਆਹ ਕੀ ਕਰੀ ਜਾਂਦੇ ਤੁਸੀਂ, ਆਹ ਡਿਲੀਟ ਕਰੋ।
ਪੱਤਰਕਾਰਾਂ ਦੇ ਘਰਾਂ 'ਚ ਪੁਲਿਸ
ਹਾਂਜੀ, ਉਹ ਕਹਿੰਦੇ ਮੇਰੇ ਘਰੇ ਆਈ ਹੈ। ਮੈਂ ਕਿਹਾ ਵੀ ਕੌਣ? ਕਹਿੰਦੇ ਮੇਰੇ ਘਰੇ ਇੱਕ ਥਾਣੇਦਾਰ ਆਇਆ, ਉਹ ਮੈਨੂੰ ਕਹਿੰਦਾ ਕਿ ਬਾਈ ਇਹਨੂੰ ਬੰਦ ਕਰ, ਕਹਿੰਦਾ SHO ਕਹਿੰਦਾ। ਮੈਂ ਕਿਹਾ ਜੀ ਮੈਂ ਪੱਤਰਕਾਰ ਹਾਂ, ਫਲਾਣੇ ਫਲਾਣੇ ਅਖਬਾਰ 'ਚ ਮੈਂ ਕੰਮ ਕਰਦਾ।
ਨਹੀਂ, ਬੰਦ ਕਰਕੇ ਤੁਸੀਂ ਕੁੰਡਾ ਲਾ ਲਓ, ਕੁੰਡਾ ਲਾ ਕੇ ਤੁਸੀਂ ਚੋਣ ਅਧਿਕਾਰੀ ਨੂੰ ਬੁਲਾਓ ਉੱਥੇ, ਜਾਂ ਕਿਸੇ ਵੱਡੇ ਅਧਿਕਾਰੀ ਨੂੰ ਬੁਲਾਓ।
ਤੇ ਫਿਰ ਹਾਂ ਉਹਨਾਂ ਨੇ ਇਹੀ ਆਖਿਆ, ਕਹਿੰਦੇ ਕਿ ਬਾਈ ਕੀ ਕਰਨ ਆਏ ਹੋ? ਕਹਿੰਦੇ ਮੈਂ ਹੁਣੇ SSP ਸਾਹਿਬ ਨੂੰ ਗੱਲ ਕਰਕੇ ਤੇ ਮੈਂ ਇੱਧਰੋਂ ਚੋਣ ਕਮਿਸ਼ਨ ਨੂੰ ਕੰਪਲੇਂਟ ਕਰਦਾ।
ਬਿਲਕੁਲ, ਤੁਸੀਂ ਐਸਐਸਪੀ ਨੂੰ ਸੂਚਿਤ ਕਰੋ, ਕੰਪਲੇਂਟ ਪਾਓ, ਕੁੰਡਾ ਲਾ ਲਓ ਉੱਥੇ।
ਜੀ।
ਜੇ ਤੁਹਾਡੇ ਘਰ ਬਿਨਾਂ ਕਿਸੇ ਕੋਈ ਲਿਖਤ ਤੋਂ, ਪੱਤਰ ਤੋਂ ਕੋਈ ਬੰਦਾ ਐਂਟਰ ਹੁੰਦਾ ਹੈ, ਕਿ ਮੱਥੇ ਤੇ ਲਿਖਿਆ ਉਹ ਥਾਣੇਦਾਰ ਹੈ? ਸਮਝਦੇ ਹੋ ਨਾ ਤੁਸੀਂ?
ਜੀ
ਥੋੜਾ ਥੋੜਾ ਜਿਹਾ ਜੇ ਪੱਤਰਕਾਰ ਹੋ ਤੇ ਥੋੜਾ ਜਿਹਾ ਗਟਸ ਨਾਲ ਕੰਮ ਕਰੋ, ਤਾਂ ਕੁਛ ਨਹੀਂ ਹੁੰਦਾ।
ਜੀ।
ਕੀ ਖਾ ਚੱਲੇ ਆ? ਉਹਨੂੰ ਕਹੇ ਬਈ ਤੂੰ ਇਦਾਂ ਕਰਨਾ, ਕੋਈ ਵਾਰੰਟ ਲੈ ਕੇ ਆ, ਮੇਰਾ ਗ੍ਰਿਫਤਾਰੀ ਕਰ ਸਿੱਧਾ ਮੈਨੂੰ।
ਆ ਸਹੀ ਗੱਲ ਆ, ਆਪ ਨਾਲੇ ਫੋਨ ਲੈ ਜਾ ਨਾਲੇ ਮੈਨੂੰ ਲੈ ਜਾ।
ਜੇ ਮੈਂ ਪੋਸਟ ਪਾਈ ਹੈ, ਮੈਨੂੰ ਤੂੰ ਲੈ ਜਾ, ਮੇਰੀ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰਵਾ ਕੇ ਮਿੱਤਰਾ ਲੈ ਜਾ।
ਜੀ ਜੀ ਜੀ।
ਸੋ ਇਹ ਪੁਲਿਸ ਜਿਹੜੇ ਪੁਲਿਸ ਅਧਿਕਾਰੀ ਕੁਝ ਕਰ ਰਹੇ ਆ, ਇਹ ਇਹਨਾਂ ਦੇ ਗੁੱਡ ਬੁੱਕ ਚ ਆਉਣ ਵਾਸਤੇ ਕਰ ਰਹੇ ਨੇ ਜਾਂ ਇਹਨਾਂ ਦੇ ਆਪਣੇ ਹੈਗੇ ਨੇ, ਪਰ ਇਹ ਗਲਤ ਹੈ।
ਪਰ ਇਹ ਨਹੀਂ ਪਤਾ bad books 'ਚ ਕਦੋਂ ਆ ਜਾਣਗੇ।
ਉਹ ਬਿਲਕੁਲ ਉੱਥੇ ਤੁਸੀਂ ਕੱਲ ਨੂੰ ਖਿੱਚੇ ਗਏ, ਕਿਸੇ ਬੰਦੇ ਨੇ ਜਾ ਕੇ ਕੋਈ ਪਟੀਸ਼ਨ ਫਾਈਲ ਕਰ ਦਿੱਤੀ, ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ, ਕਿਉਂਕਿ ਇਹਨਾਂ ਨੇ ਤੁਹਾਨੂੰ ਆਰਡਰ ਮੂੰਹ ਜ਼ਬਾਨੀ ਕਰਨੇ ਹੁੰਦੇ ਆ।
ਹਾਂ, ਇਹ ਗੱਲ ਵੀ ਸਾਫ਼ ਆ। ਜੀ
ਤਾਂ ਬਾਕੀ ਜਿੱਥੋਂ ਤੱਕ ਇੱਕ ਲੁਧਿਆਣੇ ਚੋਂ ਵੀ ਖਬਰ ਆ ਰਹੀ ਸੀ ਕਿ ਕਿਸੇ ਯੂਟਿਊਬਰ ਤੇ ਪਰਚਾ ਦਰਜ ਹੋ ਗਿਆ। ਬਈ ਜੇ ਕਿਸੇ ਨੇ ਕੋਈ ਫਾਲਸ ਖਬਰ ਚਲਾਈ ਆ, ਕੋਈ ਇਸ ਤਰ੍ਹਾਂ ਦਾ ਕੀਤਾ ਹੈ, ਤੇ ਠੀਕ ਹੈ, ਉਹਦੇ ਵਾਸਤੇ ਤੇ ਸ਼ਿਕਾਇਤ ਦਰਜ ਹੋ ਜਾਵੇ। ਜੇ ਕਿਸੇ ਨੇ ਕੋਈ ਆਪਣੇ ਸੋਰਸ ਦੇ ਹਵਾਲੇ ਨਾਲ ਕੋਈ ਗੱਲ ਕੀਤੀ ਆ, ਆਖੇ ਜੀ raghav chadha ਤੇ ਕੋਈ ਰਿਪੋਰਟ ਚਲਾਈ ਆ, ਤਾਂ ਮੈਨੂੰ ਲੱਗਦਾ ਕਿ ਇਹ ਤੇ ਕੰਮ ਜ਼ਿਆਦਾ ਹੀ ਕੁਝ ਕਸੂਤਾ ਕਰੀ ਜਾਂਦੇ ਨੇ।
ਜੀ।
ਕਦੇ ਕਿਸੇ ਤੇ, ਕਦੇ ਕਿਸੇ ਤੇ, ਕਦੇ ਕਿਸੇ ਤੇ ਦਬਾਅ ਬਣਾਉਣ ਦਾ ਯਤਨ। ਤੁਸੀਂ ਵੇਖੋ, ਜਿਹੜੇ ਇਹ ਗੱਲ ਕਹਿੰਦੇ ਆ ਕਿ ਬਈ ਇਹ ਨਰਿੰਦਰ ਮੋਦੀ ਜੇ ਇੱਕ ਵਾਰੀ ਜਿੱਤ ਗਿਆ ਤੇ ਨਰਿੰਦਰ ਮੋਦੀ ਨਰਿੰਦਰ ਮੋਦੀ ਨਹੀਂ ਰਹੂਗਾ, ਇਹ ਨਰਿੰਦਰ ਪੁਤਿਨ ਬਣ ਜਾਏਗਾ। ਤੇ ਮੈਂ ਕਹਿੰਦਾ ਉਹਨਾਂ ਕਿ ਤੁਸੀਂ ਤੇ ਜਨਾਬ ਭਗਵੰਤ ਪੁਤਿਨ ਬਣ ਚੁੱਕੇ ਹੋ, ਉਹਨੇ ਤੇ ਹਾਲੇ ਬਣਨਾ ਹੋਏਗਾ।
ਜੀ।
ਤੁਸੀਂ ਤੇ ਬਣ ਕੇ ਦਿਖਾ ਦਿੱਤਾ। ਤੁਸੀਂ ਆਪਦੀ ਐਕਸ ਵਾਈਫ ਦਾ ਇੱਥੇ ਪੇਜ ਬੰਦ ਕਰਾਇਆ ਕਿ ਨਹੀਂ ਕਰਾਇਆ?
ਕਰਾਇਆ।
ਸਾਡੇ ਚੈਨਲ ਦਾ ਬੇੜਾ ਗਰਕ ਕਰਨ ਦਾ ਯਤਨ ਕੀਤਾ ਗਿਆ ਕਿ ਨਹੀਂ?
ਹੋਰ ਕਿੰਨੇ ਬੰਦੇ ਵਿਚਾਰੇ।
ਕਿੰਨੇ ਹੋਰ ਚੈਨਲਾਂ ਵਾਲੇ ਮੁੰਡੇ ਜਿਹੜੇ ਮਿਹਨਤ ਨਾਲ ਕੰਮ ਕਰਦੇ ਆ, ਤੁਸੀਂ ਇੱਕ ਯਕਦਮ ਕਰਦੇ ਹੋ ਸਟ੍ਰਾਈਕ ਤੇ ਬਸ ਬੇੜਾ ਧੋ ਕੇ ਰੱਖ ਦਿੱਤਾ। ਚੰਗਾ ਚੰਗਾ ਰੁਜ਼ਗਾਰ ਦੇ ਰਹੇ ਜੇ, ਉਲਟਾ ਰੁਜ਼ਗਾਰ ਖੋ ਰਹੇ ਹੋ ਤੁਸੀਂ। ਅੱਛਾ, ਉਸ ਤੋਂ ਬਾਅਦ ਆ ਤੁਸੀਂ ਦੇਖ ਲਓ। ਅੱਛਾ, ਇਹ ਵੀ ਛੱਡ ਦਿਓ, ਆ ਹੁਣ ਇੱਕ ਤੁਸੀਂ ਦੇਖਿਆ ਹੋਣਾ ਕਿ ਬਈ ਜਿਹੜੀਆਂ ਜਥੇਬੰਦੀਆਂ ਦੇ ਆਗੂ ਉਹਨਾਂ ਦੇ ਘਰਾਂ 'ਚ ਜਾ ਕੇ ਪੁਲਿਸ ਇੱਕ ਦੋ ਦਿਨ ਪਹਿਲਾਂ ਹੀ ਲੱਗ ਜਾਂਦੀ ਹੈ, ਚਾਹੇ ਉਹ ਅਧਿਆਪਕ ਨੇ, ਚਾਹੇ ਆਂਗਨਵਾੜੀ ਵਾਲੇ ਆ, ਕਿ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ। ਬਈ ਤੁਸੀਂ ਤੇ ਝਲਕ ਦਿਖਾ ਰਹੇ ਹੋ ਨਾ ਰਸ਼ੀਆ ਦੀ, ਨਾਰਥ ਕੋਰੀਆ ਦੀ, ਜਾਂ ਕਹਿ ਲਓ ਕਿ ਚਾਈਨਾ ਦੀ ਕੁਛ ਹੱਦ ਤੱਕ ਉਹ ਮਾਡਲ ਤੁਸੀਂ ਸਾਨੂੰ ਤੇ ਦਿਖਾ ਰਹੇ ਹੋ।
ਹਾਂ, ਤਾਂ ਵਾਲੇ ਪਤਾ ਨਹੀਂ ਕਦੋਂ ਜੀ।
ਉਤਲਿਆਂ ਨੂੰ ਦੀਦਾ ਕਿ ਨਹੀਂ ਦੀਦਾ ਸਾਨੂੰ ਨਹੀਂ ਪਤਾ, ਉਤਲੇ ਵੀ ਦਿਖਾ ਰਹੇ, ਤੁਸੀਂ ਵੀ ਦਿਖਾ ਰਹੇ
ਇਹ ਵੀ ਗੱਲ ਠੀਕ ਹੈ ਜੀ। ਉਹਨਾਂ ਤੇ ਤਾਂ ਤੁਸੀਂ ਦੋਸ਼ ਲਾਉਂਦੇ ਹੋ, ਪਰ ਆਪ ਤੁਸੀਂ ਇੱਥੇ ਟ੍ਰੇਲਰ ਦਿਖਾਈ ਵੀ ਜਾਂਦੇ ਹੋ ਸਾਨੂੰ।
ਜੀ। ਜੀ ਬਿਲਕੁਲ ਬਿਲਕੁਲ,
ਤਾਂ ਇਹਦੇ ਨਾਲ ਨਾਲ ਮੈਂ ਕੋਈ ਕਮੈਂਟ ਹੋਰ ਵੀ ਦੇਖ ਲੈਂਦਾ ਜੀ। ਤਾਂ ਉੱਪਰਲੇ ਪਾਸੇ ਵੀ ਇੱਕ ਵੀਰ ਦਾ, ਖੈਰ ਮੇਰੇ ਖਿਆਲ ਨਾਲ ਇਧਰਲੇ ਪਾਸੇ ਕਮੈਂਟ ਆ ਜਿਹੜੇ ਜ਼ਿਆਦਾਤਰ ਉਹੀ ਆਉਂਦੇ ਆ। ਹਾਂਜੀ, ਇਧਰੋਂ ਜਵੰਦਾ ਸਾਹਿਬ ਹੈ, ਕਹਿੰਦੇ ਪਿੱਛੇ ਤੁਸੀਂ ਖਬਰ ਦਿੱਤੀ ਸੀ, ਕਮਾਈ ਨੂੰ ਅੰਦਰ ਤਾੜ ਦਿੱਤਾ ਸੀਗਾ ਜੀ ਬਿਜਲੀ ਵਾਲੇ ਮਾਮਲੇ ਦੇ ਵਿੱਚ। ਹਾਂ, ਉਹ ਉਧਰਲੇ ਪਾਸੇ ਕਿਤੇ ਆਏ ਸੀ, ਪਠਾਨਕੋਟ ਵਾਲੇ ਪਾਸੇ।
ਹਾਂਜੀ, ਪਠਾਨਕੋਟ ਵਾਲੀ ਸਾਈਡ ਬਿਲਕੁਲ।
ਹਾਂਜੀ ਹਾਂਜੀ
ਤੇ ਉਹ ਮਾਮਲਾ ਸਦਨ ਦੇ ਵਿੱਚ ਵੀ ਗੂੰਜਿਆ ਸੀਗਾ।
ਜੀ।
ਜਿਹੜੇ ਹੈਗੇ ਆ ਨਾ ਭਾਜਪਾ ਦੇ ਅਸ਼ਵਨੀ ਸ਼ਰਮਾ, ਉਹਨਾਂ ਨੇ, ਉਹ ਸ਼ਰਮਾ ਜੀ ਨੇ ਮੁੱਦਾ ਵੀ ਚੁੱਕਿਆ ਸੀਗਾ ਇਸ ਮੁਤਲਕ।
ਹਾਂਜੀ, ਉਹਨਾਂ ਨੇ, ਸ਼ਰਮਾ ਸਾਹਿਬ ਨੇ ਚੱਕਿਆ ਸੀ ਜੀ।